ਬਕਵਾਸ ਕਰ ਰਹੀ ਹੈ ਕਰਨ ਦਿਓ ਇਹ ਪਹਿਲੀਆਂ ਆਪ ਦੀਆਂ ਗੱਲਾਂ ਦੀਆਂ ਮਾਫੀਆਂ ਨਹੀਂ ਮੰਗੀਆਂ ਇਹਨਾਂ ਨੇ ਸਾਰਿਆਂ ਨੇ ਹੋਰਾਂ ਦੇ ਵੀ ਮੈਂ ਨਾਂ ਲਾਏ ਦਿੰਨਾ ਕਿੰਨੇ ਬੰਦੇ ਨੇ ਔਰ ਨਾਲੇ ਯਾਰ ਪੰਜਾਬ ਸਾਡਾ ਕਿਸਾਨ ਅੰਦੋਲਨ ਸਾਡੀਆਂ ਆਪ ਦੀਆਂ ਚੀਜ਼ਾਂ ਕਿੱਡੀਆਂ ਵੱਡੀਆਂ ਨੇ ਇਹ ਕੀ ਉਹਦਾ ਉਹਦਾ ਜਵਾਬ ਦੇਣਗੇ ਸਾਨੂੰ ਸੋ ਉਹਦੇ ਬਾਰੇ ਜਮਾ ਰਿਐਕਟਰ ਨਾ ਕਰੋ ਉਹ ਚਾਹ ਰਹੀ ਹੈ ਕਿ ਫਿਲਮ ਦੀ ਪਬਲਿਸਿਟੀ ਹੋਵੇ ਉਹਦੀ ਫਿਲਮਾਂ ਪਿਛਲੀਆਂ ਕਿਸੇ ਨੇ ਨਹੀਂ ਵੇਖੀਆਂ ਉਹਨੋਂ ਕੀ ਸਾਬਤ ਕਰਨਾ ਚਾਹੁੰਦੀ ਹੈ ਕਿ ਇੱਕ ਮinority ਨੇ ਮੇਰਾ ਵਿਰੋਧ ਕਰ ਰਹੀ ਹੈ ਇਸ ਲਈ ਮжоਰਿਟੀ ਮੇਰੇ ਨਾਲ ਖੜੀ ਹੋ ਜਾਏ ਤੁਹਾਨੂੰ ਨਹੀਂ ਪਤਾ ਇਹਨਾਂ ਦੀ ਟੈਕਟਿਕਸ ਕੀ ਹੁੰਦੀ ਹੈ ਪਲੀਜ਼ ਇਹਨੂੰ ਰਿਐਕਟ ਨਾ ਕਰੋ ਇਹ ਜੋ ਬਕਵਾਸ ਜੋ ਕਰ ਰਹੀ ਹੈ ਇਹ ਇਹਨਾਂ ਦੇ ਜਵਾਬ ਆਪਣੇ بڑے ਬੰਦੇ ਦੇ ਚੁੱਕੇ ਨੇ ਬੜੇ ਵਧੀਆ ਤਰੀਕਿਆਂ ਨਾਲ ਨਾਟ ਰਿਐਕਟਡ ਹਾਂ ਜੇ ਕਿਤੇ ਇਹਦੇ ਬਾਰੇ ਕੁਝ ਕਹਿਣਾ ਹੋਇਆ ਰਿਐਕਟ ਕਰਨਾ ਉਹ ਬਾਚ ਕਰੀ ਜਾਓ ਜੇ ਜੋ ਬੋਲਣਾ ਹੋਇਆ ਇਹਦੇ ਲਈ ਹੁਣ ਉਹਦੀ ਫਿਲਮ ਦੀ ਪਬਲਿਸਿਟੀ ਦਾ ਹਿੱਸਾ ਨਾ ਬਣੋ ਇਹ ਟੈਕਟਸ ਹੁੰਦੀ ਹੈ ਇਹਨਾਂ ਦੀ ਕਿ ਅਸੀਂ ਕੁਝ ਬੋਲੀਏ ਇਹ ਜਵਾਬ ਦੇਣ ਕੰਟਰੋਵਰਸੀ ਕ੍ਰੀਏਟ ਹੋਵੇ ਇਹਨਾਂ ਦੀਆਂ ਨਾਂ ਚੱਲਣ ਵਾਲੀਆਂ ਫਿਲਮਾਂ ਚੱਲ ਜਾਣ ਨਾਟ ਰਿਐਕਟਡ ਔਰ ਇਹ ਕਹਿ ਸਕਿਆ ਦੇਖੋ ਜੀ ਮinority ਮੈਨੂੰ ਤੰਗ ਕਰ ਰਹੀ ਹੈ majority ਮੇਰੇ ਨਾਲ ਆਵੇ ਉਸ ਪਬਲਿਸਿਟੀ ਦਾ ਹਿੱਸਾ ਨਾ ਬਣੋ ਇਹ ਇਹਨਾਂ ਦੀ ਇੱਕ ਗੰਦੀ ਸਕੀਮ ਹੈ ਜਿਹਦੇ ਤਹਿਤ ਇਹ ਜਾਣ ਬੁੱਝ ਕੇ ਇਹੋ ਜਿਹੇ ਬਿਆਨ ਦਿੰਦੇ ਨੇ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਮੇਰੀ ਮੀਡੀਆ ਨੂੰ ਵੀ ਹੱਥ ਜੋੜ ਬੇਨਤੀ ਹੈ ਜਿਹੜਾ ਪੰਜਾਬ ਪੱਖੀ ਪੰਜਾਬ ਦੇ ਹੱਕ ਚ ਖੜਨ ਵਾਲਾ ਕੋਈ ਵੀ ਹੋਵੇ ਚਾਹੇ ਉਹ ਹਿੰਦੂ ਹੋਣ ਸਿੱਖ ਹੋਣ ਮੁਸਲਮਾਨ ਹੋਣ ਜਾਂ ਜੋ ਵੀ ਬਾਕੀ ਇਸਾਈ ਭਾਈਚਾਰਾ ਹੋਵੇ ਪਲੀਜ਼ ਨਾਟ ਰੀਐਕਟਡ ਇਹ ਜਾਣ ਬੁੱਝ ਕੇ ਇੱਕ ਟੈਕਟਿਕਸ ਦੇ ਤਹਿਤ ਕੀਤਾ ਜਾ ਰਿਹਾ ਹੈ ਮੈਂ ਆਪਦਾ ਕੰਮ ਬੰਦ ਕਰਕੇ ਸਿਰਫ ਇਸੇ ਲਈ ਤੁਹਾਨੂੰ ਇਹ ਮੈਸੇਜ ਕਨਵੇ ਕਰ ਰਿਹਾ ਮੈਂ ਚੈਨਲਾਂ ਨੂੰ ਵੀ ਭੇਜ ਰਿਹਾ ਇਹ ਜਿਹੜੇ ਬੰਦੇ ਮੈਨੂੰ ਫੋਨ ਕਰ ਰਹੇ ਜਰਨਲਿਸਟਸ ਨੂੰ ਉਹਨਾਂ ਨੂੰ ਵੀ ਕਹਿ ਰਿਹਾ ਕਿ ਯਾਰ ਇਹ ਜ ਟੁੱਚੇ ਬੰਦੇਾਂ ਲਈ ਮੇਰੇ ਕੋਲੇ ਟਾਈਮ ਨਹੀਂ ਮੈਂ ਰੀਐਕਟ ਕਰਾਂ ਐਡੀਆਂ ਵੱਡੀਆਂ ਹਿਸਟੋਰੀਕਲ ਗੱਲਾਂ ਹੋਈਆਂ ਨੇ ਉਹਨਾਂ ਨੂੰ ਅਸੀਂ ਇਹਨਾਂ ਦੇ ਜਵਾਬ ਦੇਣ ਬੈਠਾਂਗੇ ਜਿਨ੍ਹਾਂ ਨੂੰ ਇੱਕ ਸ਼ਬਦ ਨਹੀਂ ਬੋਲਣਾ ਆਉਂਦਾਗਾ ਜਿਨ੍ਹਾਂ ਨੇ ਜ਼ਿੰਦਗੀ ਦਾ ਦੁਨੀਆ ਦੀ ਫਲਸਫੇ ਤੋਂ ਲੈ ਕੇ ਕੋਈ ਹੋਰ ਗੱਲਾਂ ਦਾ ਇਹ ਤੋਂ ਬੀਜ ਨਹੀਂ ਪਤਾਗਾ ਇਹ ਅੰਦੋਲਨ ਕਹਿੰਦੇ ਨੇ ਨਾ ਇਹਨਾਂ ਨੂੰ ਅੰਦੋਲਨ ਦੀ ਡੈਫੀਨੇਸ਼ਨ ਪਤਾ ਹੈ ਕੀ ਪਤਾ ਇਹਨਾਂ ਨੂੰ ਅਸੀਂ ਕਿਉਂ ਆਏ ਜੇ ਗਏ ਗੁਜ਼ਰੇ ਲੋਕਾਂ ਨੂੰ ਰਿਐਕਟ ਕਰੀਏ ਉਹ ਵੀ ਪੰਜਾਬ ਦਾ ਨਾਮ ਲੈ ਕੇ ਉਹ ਬਕਵਾਸ ਕਰ ਰਹੀ ਹੈ ਕਰਨ ਦਿਓ ਇਹ ਪਹਿਲੀਆਂ ਆਪਦੀਆਂ ਗੱਲਾਂ ਦੀਆਂ ਮਾਫੀਆਂ ਨਹੀਂ ਮੰਗੀਆਂ ਇਹਨਾਂ ਨੇ ਸਾਰਿਆਂ ਨੇ ਹੋਰਾਂ ਦੇ ਵੀ ਮੈਂ ਨਾਂ ਲਾਇਆ ਦਿੰਦਾ ਕਿੰਨੇ ਬੰਦੇ ਨੇ ਔਰ ਨਾਲੇ ਯਾਰ ਪੰਜਾਬ ਸਾਡਾ ਕਿਸਾਨ ਅੰਦੋਲਨ ਸਾਡੀਆਂ ਆਪਦੀਆਂ ਚੀਜ਼ਾਂ ਕਿੱਡੀਆਂ ਵੱਡੀਆਂ ਨੇ ਇਹ ਕੀ ਉਹਦਾ ਉਹਦਾ ਜਵਾਬ ਦੇਣਗੇ ਸਾਨੂੰ ਸੋ ਉਹਦੇ ਬਾਰੇ ਜਮਾਂ ਰਿਐਕਟ ਨਾ ਕਰੋ ਉਹ ਚਾਹ ਰੀਆ ਕਿ ਫਿਲਮ ਦੀ ਪਬਲਿਸਿਟੀ ਹੋਵੇ ਉਹਦੀ ਫਿਲਮਾਂ ਪਿਛਲੀਆਂ ਕਿਸੇ ਨੇ ਨਹੀਂ ਵੇਖੀਆਂ ਉਹਨੋਂ ਕੀ ਸਾਬਤ ਕਰਨਾ ਚਾਹੁੰਦੀ ਹੈ ਕਿ ਇੱਕ ਮinority ਨੇ ਮੇਰਾ ਵਿਰੋਧ ਕਰ ਰਹੀ ਹੈ ਇਸ ਲਈ majority ਮੇਰੇ ਨਾਲ ਖੜੀ ਹੋ ਜਾਏ। ਤੁਹਾਨੂੰ ਨਹੀਂ ਪਤਾ ਇਹਨਾਂ ਦੀ ਟੈਕਟਿਕਸ ਕੀ ਹੁੰਦੀ ਹੈ। ਪਲੀਜ਼ ਇਹਨੂੰ ਰਿਐਕਟ ਨਾ ਕਰੋ। ਇਹ ਜੋ ਬਕਵਾਸ ਜੋ ਕਰ ਰਹੀ ਹੈ ਇਹ ਇਹਨਾਂ ਦੇ ਜਵਾਬ ਆਪਣੇ بڑے ਬੰਦੇ ਦੇ ਚੁੱਕੇ ਨੇ ਬੜੇ ਵਧੀਆ ਤਰੀਕਿਆਂ ਨਾਲ। ਨਾਟ ਰਿਐਕਟਡ। ਹਾਂ ਜੇ ਕਿਤੇ ਇਹਦੇ ਬਾਰੇ ਕੁਝ ਕਹਿਣਾ ਹੋਇਆ ਰਿਐਕਟ ਕਰਨਾ ਉਹ ਬਾਚ ਕਰੀ ਜਾਓ ਜੇ ਜੋ ਬੋਲਣਾ ਹੋਇਆ ਇਹਦੇ ਲਈ। ਹੁਣ ਉਹਦੀ ਫਿਲਮ ਦੀ ਪਬਲਿਸਿਟੀ ਦਾ ਹਿੱਸਾ ਨਾ ਬਣੋ। ਇਹ ਟੈਕਟਸ ਹੁੰਦੀ ਹੈ ਇਹਨਾਂ ਦੀ ਕਿ ਅਸੀਂ ਕੁਝ ਬੋਲੀਏ ਇਹ ਜਵਾਬ ਦੇਣ ਕੰਟਰੋਵਰਸੀ ਕ੍ਰੀਏਟ ਹੋਵੇ ਇਹਨਾਂ ਦੀਆਂ ਨਾਂ ਚੱਲਣ ਵਾਲੀਆਂ ਫਿਲਮਾਂ ਚੱਲ ਜਾਣ ਨਾਟ ਰਿਐਕਟਡ ਔਰ ਇਹ ਕਹਿ ਸਕੇ ਦੇਖੋ ਜੀ ਮinority ਮੈਨੂੰ ਤੰਗ ਕਰ ਰਹੀ ਹੈ majority ਮੇਰੇ ਨਾਲ ਆਵੇ ਉਸ ਪਬਲਿਸਿਟੀ ਦਾ ਹਿੱਸਾ ਨਾ ਬਣੋ ਇਹ ਇਹਨਾਂ ਦੀ ਇੱਕ ਗੰਦੀ ਸਕੀਮ ਹੈ ਜਿਹਦੇ ਤਹਿਤ ਇਹ ਜਾਣ ਬੁੱਝ ਕੇ ਇਹੋ ਜਿਹੇ ਬਿਆਨ ਦਿੰਦੇ ਨੇ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਮੇਰੀ মিডিਆ ਨੂੰ ਵੀ ਹੱਥ ਜੋੜ ਬੇਨਤੀ ਹੈ ਜਿਹੜਾ ਪੰਜਾਬ ਪੱਖੀ ਪੰਜਾਬ ਦੇ ਹੱਕ ਚ ਖੜਨ ਵਾਲਾ ਕੋਈ ਵੀ ਹੋਵੇ ਚਾਹੇ ਉਹ Hindu ਹੋਣ Sikh ਹੋਣ Muslim ਹੋਣ ਜਾਂ ਜੋ ਵੀ ਬਾਕੀ ਇਸਾਈ ਭਾਈਚਾਰਾ ਹੋਵੇ ਪਲੀਜ਼ ਨਾਟ ਰੀਐਕਟਡ ਇਹ ਜਾਣ ਬੁੱਝ ਕੇ ਇੱਕ ਟੈਕਟਿਕਸ ਦੇ ਤਹਿਤ ਕੀਤਾ ਜਾ ਰਿਹਾ ਹੈ ਮੈਂ ਆਪਦਾ ਕੰਮ ਬੰਦ ਕਰਕੇ ਸਿਰਫ ਇਸੇ ਲਈ ਤੁਹਾਨੂੰ ਇਹ ਮੈਸੇਜ ਕਨਵੇ ਕਰ ਰਿਹਾ ਮੈਂ ਚੈਨਲਾਂ ਨੂੰ ਵੀ ਭੇਜ ਰਿਹਾ ਇਹ ਜਿਹੜੇ ਬੰਦੇ ਮੈਨੂੰ ਫੋਨ ਕਰ ਰਹੇ ਆ ਜਰਨਲਿਸਟਸ ਨੂੰ ਉਹਨਾਂ ਨੂੰ ਵੀ ਕਹਿ ਰਿਹਾ ਕਿ ਯਾਰ ਇਹ ਜ ਟੁੱਚੇ ਬੰਦੇ ਵਾਲੇ ਮੇਰੇ ਕੋਲੇ ਟਾਈਮ ਨਹੀਂ ਮੈਂ ਰੀਐਕਟ ਕਰਾਂ ਐਡੀਆਂ ਵੱਡੀਆਂ ਹਿਸਟੋਰੀਕਲ ਗੱਲਾਂ ਹੋਈਆਂ ਨੇ ਉਹਨਾਂ ਨੂੰ ਅਸੀਂ ਇਹਨਾਂ ਦੇ ਜਵਾਬ ਦੇਣ ਬੈਠਾਂਗੇ ਜਿਨ੍ਹਾਂ ਨੂੰ ਇੱਕ ਸ਼ਬਦ ਨਹੀਂ ਬੋਲਣਾ ਆਉਂਦਾਗਾ ਜਿਨ੍ਹਾਂ ਨੇ ਜ਼ਿੰਦਗੀ ਦਾ ਦੁਨੀਆ ਦੀ ਫਲਸਫੇ ਤੋਂ ਲੈ ਕੇ ਕੋਈ ਹੋਰ ਗੱਲਾਂ ਦਾ ਇਹ ਤੋਂ ਬੀਜ ਨਹੀਂ ਪਤਾਗਾ ਇਹ ਅੰਦੋਲਨ ਕਹਿੰਦੇ ਨੇ ਨਾ ਇਹਨਾਂ ਨੂੰ ਅੰਦੋਲਨ ਦੀ ਡੈਫੀਨੇਸ਼ਨ ਪਤਾ ਹੈ ਕੀ ਪਤਾ ਇਹਨਾਂ ਨੂੰ ਅਸੀਂ ਕਿਉਂ ਆਏ ਜੇ ਗਏ ਗੁਜ਼ਰੇ ਲੋਕਾਂ ਨੂੰ ਰਿਐਕਟ ਕਰੀਏ ਉਹ ਵੀ ਪੰਜਾਬ ਦਾ ਨਾਮ ਲੈ ਕੇ